ਥੋੜ੍ਹੀ ਦਿੱਕਤ ਆਉਂਦੀ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਲੱਤ ਅਜੇ ਜੁੜੀ ਨਹੀਂ ਹੈਗੀ, ਫ੍ਰੈਕਚਰ ਅਜੇ ਮੂੰਹ 'ਚ ਹੈਗੇ ਆ ਤੇ ਕਾਫੀ ਜ਼ਿਆਦਾ ਅਜੇ ਦਿੱਕਤ ਹੈਗੀ ਹੈ।
ਹੂੰ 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 ਅੱਜ ਤੁਹਾਡੇ ਨਾਲ ਹੋਰ ਸਾਥੀ ਵੀ ਆਏ ਸੀ ਜਿਹੜੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਕੋਈ ਦਿੱਕਤ ਹੈ ਕੋਈ?
ਹਾਂਜੀ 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 ਉਹ ਕ- ਕਈਆਂ ਨੂੰ ਦਿੱਕਤ ਹੋਈ ਹੈ, ਕਾਫੀ ਜਣਿਆਂ ਨੂੰ ਜਿਨ੍ਹਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ ਇੱਕ ਇੱਕ ਅੱਖ ਦੀ।
ਹੂੰ ਹੂੰ ਤੁਸੀਂ ਉਰੇ
ਹਾਂਜੀ।
ਮੇਨ ਤੁਹਾਨੂੰ ਮੇਨ ਤੁਹਾਨੂੰ ਹੁਣ ਕਿਹੜੇ ਕਿਹੜੀ ਪ੍ਰੋਬਲਮ ਹੈ ਜ਼ਿਆਦਾਤਰ, ਜਿਹੜੀ ਮੇਨ ਅੰਗਾਂ ਨੂੰ ਕਿੱਥੇ ਪ੍ਰੋਬਲਮ ਹੈ?
ਖਾਣਾ ਲੈਣ ਆਏ ਤੁਸੀਂ?
ਮੇਨ ਤਾਂ ਜੀ ਇੱਕ ਤਾਂ ਜਬੜਾ ਮੇਰਾ ਸੱਤ ਜਗ੍ਹਾ ਤੋਂ ਟੁੱਟਿਆ ਸੀਗਾ ਤੇ ਸਿਰ ਦੇ ਵਿੱਚ ਮੇਰੇ 'ਚ ਡਾਂਗਾ ਮਾਰੀਆਂ ਸੀ, ਸਿਰ ਮੇਰਾ ਫਟ ਗਿਆ ਸੀ, ਜਿਹਦੇ ਕਰਕੇ ਸਿਰ ਦੇ ਵਿੱਚ ਨਸਾਂ ਨੂੰ ਦਿੱਕਤ ਹੈ, ਸੋਜ ਹੈ ਜੀ, ਨੀਂਦ ਨਹੀਂ ਆਉਂਦੀ ਰਾਤ ਨੂੰ।
ਹੂੰ
ਤੇ ਲੱਤ ਮੇਰੀ ਤਿੰਨ ਥਾਂ ਤੋਂ ਫ੍ਰੈਕਚਰ ਹੈ ਜੀ, ਉਹਦੀ ਮੇਨ ਅਜੇ ਨੀਂਦ ਦੀ ਦਿੱਕਤ ਹੈ, ਸਿਰ ਦੀ ਦਿੱਕਤ ਹੈ ਜੀ ਜ਼ਿਆਦਾ ਮੇਨ।
ਵੋਟਾਂ ਦਾ ਮੌਸਮ ਹੈ, ਪੋਲੀਟੀਕਲ ਪਾਰਟੀਆਂ ਵੀ ਤੁਹਾਡੇ ਘਰੇ ਆ ਰਹੀਆਂ ਨੇਗੀਆਂ, ਕਿਸ ਤਰ੍ਹਾਂ ਦਾ ਉਹਨਾਂ ਦਾ ਕੋਈ ਆਸ਼ਵਾਸਨ ਜਾਂ ਸਹਿਯੋਗ ਜਾਂ ਮਦਦ ਕੀਤੀ ਜਾ ਰਹੀ
ਕੋਈ
ਕੋਈ
ਹੈ?
ਰਿਸਪੌਂਸ ਤੁਹਾਨੂੰ ਮਿਲ ਰਿਹਾ ਕੋਈ ਉਹਨਾਂ ਦਾ?
ਦੇਖੋ ਅਜੇ ਸਹਿਯੋਗ ਤਾਂ ਨਹੀਂ ਆਪਾਂ ਕਹਿ ਸਕਦੇ ਜੇ ਕੋਈ ਮਿਲਿਆ ਹੋਵੇ, ਬਟ ਚਲੋ ਅਸੀਂ, ਮੈਂ ਤਾਂ ਇਹੀ ਕਹਿਣਾ, ਮੈਂ ਆਪਣੇ ਵੱਲੋਂ ਤਾਂ ਦੇਖੋ ਇਹ ਤਾਂ ਸਭ ਨੂੰ ਪਤਾ ਹੈ ਕਿ ਬੀਜੇਪੀ ਪਾਰਟੀ ਕੀ ਕਰ ਰਹੀ ਹੈ, ਕਿਸਾਨਾਂ ਨਾਲ ਕਿੰਨੀ ਤਸ਼ੱਦਦ ਕਰ ਰਹੀ ਹੈ।
ਹੂੰ।
ਵੱਧ ਤੋਂ ਵੱਧ ਆਪਾਂ ਨੂੰ ਪਤਾ ਹੈ ਕਿ ਕਿਸੇ ਦੇ ਬੱਚੇ ਨਹੀਂ ਘਰੇ ਪਹੁੰਚੇ, ਕਿਸੇ ਦਾ ਪਿਓ ਨਹੀਂ ਘਰੇ ਪਹੁੰਚਿਆ, ਬੱਚੇ ਉਹਦੇ ਉਡੀਕਦੇ ਨੇ ਧਰਨੇ ਦੇ ਵਿੱਚ, ਤਾਂ ਸ਼- ਸ਼ਹਾਦਤਾਂ ਹੋਈਆਂ ਨੇ ਇੱਥੇ। ਮੈਂ ਤਾਂ ਆਪਣੇ ਵੱਲੋਂ ਸਾਡੇ ਪਿੰਡ 'ਚ ਜਾਂ ਵੈਸੇ ਵੀ ਅਸੀਂ ਆਪਣੇ ਵੱਲੋਂ ਤਾਂ ਪੂਰਨ ਤੌਰ 'ਤੇ ਬੀਜੇਪੀ ਦਾ ਬਾਈਕਾਟ ਕਰਦੇ ਹਾਂ।
ਹੂੰ ਬਹੁਤ ਛੋਟੇ ਸ਼ਬਦਾਂ 'ਚ ਜਾਣਨਾ ਚਾਹੂੰਗਾ ਕਿ ਤੁਹਾਡੇ ਨਾਲ ਉਸ ਸਮੇਂ ਕੀ ਹੋਇਆ ਸੀ, ਕਿੰਨੀ ਕੁ ਜਿਹੜੀ ਤਸ਼ੱਦਦ ਤੁਹਾਡੇ ਨਾਲ ਹੋਈ ਜਿਹਦੇ ਟਰਾਲੀ 'ਚੋਂ ਲੈ ਕੇ ਗਏ ਨੇ?
ਦੇਖੋ ਮੇਰੇ ਨਾਲ ਜਿੱਦਾਂ ਮੇਰੀ ਲੱਤ ਤੋੜ ਦਿੱਤੀ ਗਈ ਤਿੰਨ ਜਗ੍ਹਾ ਤੋਂ, ਜਬਾੜਾ ਸੱਤ ਜਗ੍ਹਾ ਤੋਂ ਤੋੜਿਆ, ਸਿਰ ਫ੍ਰੈਕਚਰ ਹੈ, ਸਿਰ 'ਚ ਜ਼ਖਮ ਹੋਏ ਸੀਗੇ, ਮਤਲਬ ਸਿਰ 'ਚ ਬਲੱਡ ਆ ਰਿਹਾ ਸੀਗਾ ਤੇ ਬੁੱਲ ਫਟ ਗਿਆ ਸੀ ਮੇਰਾ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਬਾਕੀ ਦੰਦ ਮੇਰੇ ਦਸ ਟੁੱਟੇ ਹੋਏ ਆ, ਦੰਦਾਂ ਦਾ ਪੀੜ ਹੈ ਜਿਹੜਾ ਮੇਰਾ ਉਹ ਵੀ ਟੁੱਟਿਆ ਹੋਇਆ ਆ, ਤੇ ਗਲੇ ਦੇ ਵਿੱਚ ਰੱਸੀ ਪਾ ਕੇ ਉਹ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜ਼ਬਾਨ ਕੁੱਟਣ ਦੀ।
ਹੂੰ ਕਿੱਥੇ, ਕਿਸ ਜਗ੍ਹਾ ਤੇ? ਉਰੇ?
ਹਾਂਜੀ, ਇੱਥੇ ਜੀ ਆ ਸਾਹਮਣੇ ਬਾਰਡਰ ਦੇ ਪਰਲੀ ਸਾਈਡ ਸ੍ਰੀ ਸਾਹਿਬ ਮੇਰੇ ਦੀ ਜਿਹੜੀ ਬੇਅਦਬੀ ਕੀਤੀ ਗਈ, ਗਾਤਰਾ ਸਾਹਿਬ ਤੇ ਪੈਰ ਰੱਖ ਕੇ ਮੇਰਾ ਸ੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ।
ਜੋ ਇਹ ਜਦੋਂ ਖਿੱਚ ਕੇ ਲੈ ਗਏ ਨੇ?
ਬਾਕੀ ਮੇਰਾ ਮੰਨਣਾ ਇਹ ਹੈ ਕਿ ਮੇਰੀਆਂ ਜਿਹੜੀਆਂ ਸੱਟਾਂ ਨੇ ਉਹ ਇੱਕ ਪਾਸੇ ਆ, ਜਿਹੜੀ ਮੇਰੀ ਸ੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ ਆ ਉਹ ਮੇਰੀਆਂ ਸੱਟਾਂ ਤੋਂ ਵੱਧ ਕੇ ਆ।
ਕਿ ਤੁਹਾਨੂੰ ਵੀਰ ਜੀ ਅ, ਬੋਰੀ ਚ ਪਾ ਕੇ ਇਸ ਸਾਈਡ ਤੋਂ ਉਸ ਸਾਈਡ ਲੈ ਕੇ?
ਹਾਂਜੀ, ਮੈਨੂੰ ਇਸ ਸਾਈਡ ਤੋਂ ਉਸ ਸਾਈਡ ਲਿਜਾ ਕੇ ਫਿਰ ਉੱਥੇ ਮੇਰੇ ਨਾਲ ਕੁੱਟਮਾਰ ਕੀਤੀ ਗਈ ਤੇ ਸ੍ਰੀ ਸਾਹਿਬ ਦੀ ਮੇਰੇ ਦੀ ਬੇਅਦਬੀ ਕੀਤੀ ਗਈ, ਕੇਸਾਂ ਤੋਂ ਮੈਨੂੰ ਪੱਟੇ, ਕੇਸ ਪੱਟੇ ਗਏ ਮੇਰੇ।
ਠੀਕ ਹੈ।
ਤੇ ਬਾਕੀ ਚਲੋ ਇੱਕ ਗੱਲ ਇਹ ਵੀ ਹੈ, ਨਰਾ ਇੱਕ ਨਾਰਾਜ਼ਗੀ ਇਹ ਵੀ ਹੈ ਮੈਨੂੰ ਮੇਰੇ ਪੰਜਾਬ ਦੇ ਜਿਹੜੇ ਮੇਰੇ ਧਰਮ ਦੇ ਪ੍ਰਚਾਰਕ ਨੇ ਸਾਰੇ, ਤੇ ਸਾਰੇ ਜਿਹੜੇ ਮੰਨ ਕੇ ਚੱਲੋ ਚਾਹੇ ਐਸ ਜੀ ਪੀ ਸੀ ਹੈ ਸਾਰਿਆਂ ਨਾਲ, ਤਾਂ ਐਸ ਜੀ ਪੀ ਸੀ ਤੋਂ ਮੇਰਾ ਇੱਕ ਸਵਾਲ ਜ਼ਰੂਰ ਰਹੇਗਾ ਕਿ ਆਪਾਂ ਜਿਹੜੇ ਦੂਜੇ ਕਟਿੰਗ ਵਾਲੇ ਮੁੰਡੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਗਾਤਰੇ ਰੱਖ ਪਾਓ, ਅੰਮ੍ਰਿਤ ਛਕੋ, ਪਰ ਜਿਨ੍ਹਾਂ ਨੇ ਪਾਏ ਹੋਏ ਆ ਉਹ ਆਪਣੇ ਤੋਂ ਸਾਂਭੇ ਨਹੀਂ ਜਾ ਰਹੇ।
ਹੂੰ
ਕਿਉਂਕਿ ਸਭ ਤੋਂ ਵੱਡੀ ਗੱਲ ਮੈਂ ਇਹ- ਮੇਰੀ ਨਾਰਾਜ਼ਗੀ ਹੈ ਇਸ ਚੀਜ਼ ਦੀ ਕਿ ਕਿਸੇ ਵੀ ਜਿਹੜਾ ਧਰਮ ਦਾ ਕੋਈ ਪ੍ਰਚਾਰਕ ਹੈ, ਕਿਸੇ ਨੇ ਇਹ ਗੱਲ ਨਹੀਂ ਕਹੀ ਕਿ ਇਹ ਜਿਹੜਾ ਆਪਣਾ ਮੇਰੇ ਸ੍ਰੀ ਸਾਹਿਬ ਦੀ ਬੇਅਦਬੀ ਹੋਈ ਉਹ ਬਹੁਤ ਵੱਡੀ ਗੱਲ ਹੈ। ਮੈਂ ਸੱਟਾਂ ਨੂੰ ਅਹਿਮੀਅਤ ਨਹੀਂ ਦਿੰਦਾ ਕਿ ਮੇਰੀਆਂ ਜਿਹੜੀਆਂ ਸੱਟਾਂ ਨੇ ਉਹ ਮੇਰੇ ਸ੍ਰੀ ਸਾਹਿਬ ਦੀ ਬੇਅਦਬੀ ਦੇ ਸਾਹਮਣੇ ਕੁਝ ਵੀ ਨਹੀਂ ਹੈਗੀਆਂ।
ਆ ਫੜੀ ਪਾਣੀ ਪੀ ਠੀਕ। ਪਾਣੀ ਪੀ ਲੈ ਇੱਕ ਮਿੰਟ।
ਤਾਂ ਪਹਿਲ ਦੇ ਆਧਾਰ 'ਤੇ ਇਹੀ ਹੈ ਕਿ ਕਿਸੇ ਨੇ ਕੋਈ ਵੀ ਮਤਲਬ ਮੰਨ ਕੇ ਚੱਲੋ ਇਸ ਚੀਜ਼ ਬਾਰੇ ਨਹੀਂ ਬੋਲਿਆ ਕਿ ਹਾਂ ਵੀ ਆਪਣਾ
ਨਹੀਂ, ਪਤਾ ਕੀ ਹੈ, ਜੇ ਕੰਬਣ ਡਿਆ ਸਾਨੂੰ ਪਤਾ ਨਾ, ਇਹਦੇ ਸਿਰ 'ਚ ਦਰਦ ਹੁੰਦਾ ਹੈ, ਜ਼ਿਆਦਾ ਹੁੰਦਾ ਲੈ ਪਾਣੀ ਪੀ ਲੈ ਥੋੜਾ।
ਠੀਕ ਹੈ।
ਬੇਅਦਬੀ।